ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ, ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦੇ ਵਿਸ਼ੇ ਵਿੱਚ ਆਪਾਂ ਇਸ ਸਾਲ ਦੇ ਇਸ ਮਹੀਨੇ ਦੀ ਗਿਆਰਵੀਂ ਸ਼ਰੀਫ ਬਾਰੇ ਸੁਨੇਹਾ ਸਾਂਝਾ ਕਰਾਂਗੇ ਜੀ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ। ਸੋ ਵੀਡੀਓ ਨੂੰ ਸੁਣਨ ਤੋਂ ਬਾਅਦ ਗੱਲ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਕਿ ਗੱਲਾਂ ਦੇ ਅਰਥ ਕੀ ਨੇ, ਤਾਂ ਕਈ ਗੱਲਾਂ ਦੇ ਜਵਾਬ ਤੁਹਾਨੂੰ ਆਪਣੇ ਆਪ ਮਿਲ ਜਾਣਗੇ। ਸੋ ਜੋ ਗੱਲਾਂ ਸੁਣੀਆਂ ਹੈ, ਜੇਕਰ ਉਹਨਾਂ ਤੇ ਤੁਸੀਂ ਗੌਰ ਕਰਦੇ ਹੋ ਤੇ ਕਈ ਸਵਾਲ ਤੁਹਾਡੇ ਮਨ ਵਿੱਚ ਆਪਣੇ ਆਪ ਆਉਣਗੇ, ਕਿਉਂਕਿ ਅਸੀਂ ਜਿੰਨਾ ਜ਼ਿਆਦਾ ਪਰਮਾਤਮਾ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਨਜ਼ਦੀਕ ਹੋਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਤਾਂ ਉਹ ਮਾਲਕ ਇਸ ਤਰ੍ਹਾਂ ਹੀ ਗਿਆਨ ਬਖਸ਼ਦਾ ਹੈ। ਸੋ ਜਦ ਆਪਾਂ ਕਿਸੇ ਗੱਲ 'ਤੇ ਧਿਆਨ ਨਹੀਂ ਦੇਵਾਂਗੇ, ਸਿਰਫ ਆਪਣਾ ਇੱਕ ਟਾਈਮ ਪਾਸ ਹੀ ਹੁੰਦਾ ਹੈ, ਜੋ ਕਿ ਗੱਲ ਕੰਮ ਦੀ ਦਬ ਦਬ ਸੁਣ ਲਈ, ਬਾਕੀ ਗੱਲ ਸਮਝੀ ਨਾ। ਸੋ ਜੇਕਰ ਸਮਝਣ ਦੀ ਕੋਸ਼ਿਸ਼, ਕਿਸੇ ਵੀ ਕੰਮ ਨੂੰ ਲਾ ਲਓ, ਕੋਈ ਕੰਮ ਆਪਾਂ ਸਿੱਖਣ ਲੱਗਦੇ, ਜੇਕਰ ਉਹਨੂੰ ਸਮਝੀਏ ਨਾ, ਖਾਨੇ ਨਾ ਪਾਈਏ, ਗੱਲ ਸਮਝ ਵਿੱਚ ਆਉਂਦੀ ਨਹੀਂ, ਅਤੇ ਜੇਕਰ ਸਮਝਾਂਗੇ ਤਾਂ ਕੰਮ ਛੇਤੀ ਇਨਸਾਨ ਸਿੱਖ ਜਾਂਦਾ ਹੈ। ਸੋ ਇਸੇ ਤਰ੍ਹਾਂ ਉਹ ਰੱਬ ਹੈ, ਉਹਨੂੰ ਸਮਝਣਾ ਜ਼ਰੂਰੀ ਹੈ ਜੀ, ਅਤੇ ਗੱਲ ਸਾਰੀ ਆਪ ਕਲੀਅਰ ਹੋ ਜਾਂਦੀ ਹੈ। ਸੋ ਇਸ ਕਰਕੇ ਗੱਲ ਨੂੰ ਸੁਣ ਕੇ ਸਮਝਿਆ ਜ਼ਰੂਰ ਕਰੋ। ਅਤੇ ਇਸ ਵਾਰ ਗਿਆਰਵੀਂ ਸ਼ਰੀਫ ਮਨਾਉਣੀ ਹੈ, ਜਿੰਨੀਆਂ ਵੀ ਰੂਹਾਂ ਪਿਆਰ ਕਰਨ ਵਾਲੀਆਂ ਹੈ, ਸੋ ਇਸ ਵਾਰ ਵੱਧ ਚੜ੍ਹ ਕੇ ਕਰਮ ਕਰਨ ਜੀ।
ਪੀਰਾਂ ਨੂੰ
ਸੋ ਗਿਆਰਵੀਂ ਸ਼ਰੀਫ ਇਸ ਸਾਲ ਦੇ ਇਸ ਨਵੇਂ ਮਹੀਨੇ 'ਤੇ ਇਹ ਮਨਾਉਣੀ ਹੈ। ਬੜੇ ਹੀ ਕਰਮਾਂ ਦੇ ਨਾਲ ਇਹ ਦਿਨ ਨਸੀਬ ਹੁੰਦੇ ਨੇ। ਸੋ ਜੇਕਰ ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ ਕੋਈ ਵੀ ਕਰਮ ਕੀਤਾ ਜਾਵੇ ਤੇ ਉਹ ਕਰਮ ਕਬੂਲ ਜ਼ਰੂਰ ਹੁੰਦਾ ਹੈ। ਬਾਕੀ ਆਪਾਂ ਇਸ ਸਾਲ ਦੀ ਸ਼ੁਰੂਆਤ ਇਸ ਵਾਰ ਇਸ ਗਿਆਰਵੀਂ ਸ਼ਰੀਫ ਤੋਂ ਵੀ ਕਰਨੀ ਹੈ, ਕਿਉਂਕਿ ਨਵੇਂ ਸਾਲ ਤੋਂ ਅਸੀਂ ਕਈ ਗੱਲਾਂ ਜ਼ਿੰਦਗੀ ਵਿੱਚ ਲਾਗੂ ਕੀਤੀਆਂ ਹੈ, ਬਹੁਤ ਤਰ੍ਹਾਂ ਦੀ ਸੋਚ ਰੱਖੀ ਹੈ ਕਿ ਅਸੀਂ ਇਸ ਸਾਲ ਵਿੱਚ ਆਹ ਕਰਨਾ ਹੈ, ਸ਼ੁਰੂਆਤ ਵਿੱਚ ਆਹ ਕਰਮ ਕਰਨਾ। ਸੋ ਇਸੇ ਤਰ੍ਹਾਂ ਇਹ ਪਹਿਲੀ ਗਿਆਰਵੀਂ ਜੋ ਇਸ ਮਹੀਨੇ ਆ ਰਹੀ ਹੈ, ਇਸ ਸਾਲ ਦੇ ਵਿੱਚ, ਇਹ ਜ਼ਰੂਰ ਮਨਾਉਣੀ ਹੈ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੈ ਜੀ। ਸੋ ਆਪਾਂ ਇੱਥੇ ਗਿਆਰਵੀਂ ਸ਼ਰੀਫ ਦਾ ਸੁਨੇਹਾ ਵੀ ਸਾਂਝਾ ਕਰਦੇ ਹਾਂ ਅਤੇ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਿਓ। ਸੋ ਹੁਣ ਆਪਾਂ ਇੱਥੇ ਪਹਿਲਾਂ ਕੁਝ ਕਮੈਂਟਾਂ ਦੱਸਦੇ ਹਾਂ ਜੀ। ਕਮੈਂਟਾਂ 'ਚੋਂ ਵੀ ਬਹੁਤ ਸਵਾਲਾਂ ਦੇ ਤੁਹਾਡੇ ਜਵਾਬ ਜਿਹੜੇ ਆ ਬਿਨਾਂ ਪੁੱਛੇ ਮਿਲ ਜਾਣਗੇ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਲਿਖਦੇ ਨੇ ਕਿ ਨੂਰ ਦੀਦੀ ਜੀ, ਤੁਸੀਂ ਠੀਕ ਹੋ? ਸ਼ੁਕਰ ਹੈ ਤੁਸੀਂ ਠੀਕ ਹੋ, ਵੀਡੀਓ ਆਈ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਿਆ। ਸੋ ਦੇਖੋ ਜੀ, ਕਈ ਵਾਰ ਕਿਉਂਕਿ ਠੰਡ ਦੇ ਕਾਰਨ ਇੱਥੇ ਥੋੜ੍ਹਾ ਆਪੋ ਆਪਣਾ ਸਾਰੇ ਜਣੇ ਧਿਆਨ ਜ਼ਰੂਰ ਰੱਖੋ, ਕਿਉਂਕਿ ਠੰਡ ਜੋ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਇਹਦੇ ਨਾਲ ਸਿਹਤ ਮੱਲੋ ਮੱਲੀ ਖਰਾਬ ਹੋ ਹੀ ਜਾਂਦੀ ਆ, ਗਲੇ ਖਰਾਬ ਹੋ ਜਾਂਦੇ ਆ। ਸੋ ਇਸ ਕਰਕੇ ਕਈ ਵਾਰ ਵੀਡੀਓ ਨਹੀਂ ਬਣਦੀ ਜੀ, ਇੱਥੇ ਮਾਫੀ ਚਾਹੁੰਦੇ ਆ। ਸੋ ਆਪੋ ਆਪਣਾ ਵੀ ਧਿਆਨ ਜ਼ਰੂਰ ਰੱਖਿਆ ਕਰੋ। ਅਸੀਂ ਵੀ ਬਿਲਕੁਲ ਠੀਕ ਹਾਂ। ਜਿਸ ਦਿਨ ਲੱਗਦਾ ਹੈ ਕਿ ਅੱਜ ਵੀਡੀਓ ਆਵਾਜ਼ ਨਹੀਂ ਸਹੀ ਹੈਗੀ ਤੇ ਉਸ ਦਿਨ ਅਸੀਂ ਵੀਡੀਓ ਨਹੀਂ ਬਣਾਈ ਦੀ।
ਬਾਕੀ ਕਈ ਵਾਰ ਕੋਈ ਕੰਮ ਹੀ ਇਹੋ ਜਿਹਾ ਪੈ ਜਾਂਦਾ ਜਿਹਦੇ ਕਾਰਨ ਵੀਡੀਓ ਬਣਦੀ ਨਹੀਂ, ਵਰਨਾ ਬਾਕੀ ਸਭ ਕੁਝ ਠੀਕ ਠਾਕ ਹੈ ਜੀ। ਆਪ ਸਭ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਠੀਕ ਠਾਕ ਰਹੋ ਅਤੇ ਰੱਬ ਦੇ ਨਾਲ ਜੁੜੇ ਰਹੋ ਅਤੇ ਚੰਗਿਆਂ ਦੀ ਸੰਗਤ ਕਰਦੇ ਰਹੋ। ਚੰਗਾ ਸੰਗ ਕਰੋਗੇ ਤਾਂ ਜ਼ਿੰਦਗੀ 'ਚ ਬਹੁਤ ਕੁਝ ਖੱਟੋਗੇ। ਸੋ ਇਸ ਕਰਕੇ ਕਹੀਦਾ, ਕਹਿੰਦੇ ਕਿ ਜੈਸੀ ਸੰਗਤ ਵੈਸੀ ਰੰਗਤ, ਜੈਸੀ ਤੁਹਾਡੀ ਸੰਗਤ ਹੋਵੇਗੀ ਉਹੋ ਜਿਹਾ ਹੀ ਨੂਰ ਮਾਲਕ ਚਾੜ੍ਹਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇਹ ਕਵਾਂਗੇ ਜੀ ਕਿ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਵੱਧ ਤੋਂ ਵੱਧ ਚੰਗੇ ਕਰਮ ਕੀਤੇ ਜਾਣ। ਜਿੰਨਾ ਤੁਸੀਂ ਚੰਗਾ ਕਰਮ ਕਰੋਗੇ, ਉਨੀਆਂ ਹੀ ਜ਼ਿੰਦਗੀ ਵਿੱਚ ਖੁਸ਼ੀਆਂ ਨੂੰ ਹਾਸਲ ਕਰੋਗੇ। ਦੁੱਖ ਤਕਲੀਫਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਹੈ, ਉਹਨਾਂ ਨੂੰ ਇਗਨੋਰ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਮਨ ਵਿੱਚ ਜਦੋਂ ਬੇਵਜ੍ਹਾ ਦੇ ਸਵਾਲ ਉੱਠਦੇ ਹੈ, ਉਹਨਾਂ ਨੂੰ ਇਗਨੋਰ ਕਰਿਆ ਕਰੋ ਅਤੇ ਉਹੀ ਉੱਥੇ ਮਨ ਨੂੰ ਆਪਣੇ ਮਾਲਕ ਪਾਸੇ ਲਾਇਆ ਕਰੋ ਕਿ ਮਨ ਜਦੋਂ ਵੀ ਵਿਕਾਰਾਂ ਵੱਲ ਨੂੰ ਭੱਜਦਾ ਹੈ ਤਾਂ ਉਹਨੂੰ ਟਿਕਾਉਣ ਦੀ ਕੋਸ਼ਿਸ਼ ਕਰੋ, ਉੱਥੇ ਨਾਮ ਸਿਮਰਨਾ ਸ਼ੁਰੂ ਕਰ ਦਿਆ ਕਰੋ, ਚਾਹੇ ਮਨ
ਭਟਕਦਾ ਹੀ ਕਿਉਂ ਨਾ ਹੋਵੇ ਅਤੇ ਮਨ ਆਪਣੇ ਆਪ ਫਿਰ ਟਿਕਣਾ ਸ਼ੁਰੂ ਹੋ ਜਾਂਦਾ ਹੈ।
ਸੋ ਬਾਕੀ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਪ ਸਭ ਦਾ, ਬਹੁਤ ਜ਼ਿਆਦਾ ਤੁਸੀਂ ਆਪ ਸਭ ਨੇ ਜਿੰਨਾ ਵੀ ਹੋ ਸਕਿਆ ਰਲ ਕੇ ਸਾਥ ਦਿੱਤਾ ਹੈ ਜੀ। ਆਪ ਦੀ ਵਜ੍ਹਾ ਦੇ ਨਾਲ ਇਹ ਚੈਨਲ ਵੀ ਬਹੁਤ ਵਧੀਆ ਚੱਲ ਰਿਹਾ। ਸੋ ਇੱਥੇ ਸਾਡੇ ਤੋਂ ਹੀ ਥੋੜ੍ਹੀਆਂ ਗਲਤੀਆਂ ਹੋ ਰਹੀਆਂ ਕਿ ਕਾਫੀ ਨਾਗੇ ਪੈ ਗਏ।
ਸੋ
ਬਾਕੀ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਜ਼ਰੂਰ ਬਣਾਈਏ, ਤਾਂ ਕਿ ਹਰ ਰੋਜ਼ ਇੱਕ ਵੀਡੀਓ ਪਾਵਾਂਗੇ ਅਤੇ ਤੁਸੀਂ ਵੀ ਬਹਾਨੇ ਦੇ ਨਾਲ ਸਮਾਂ ਕੱਢ ਲੈਂਦੇ ਹੋ, ਮਾਲਕ ਦੇ ਨਾਲ ਜੁੜ ਜਾਂਦੇ ਹੋ। ਕਿਉਂਕਿ ਇੱਕ ਹੁੰਦਾ ਹੈ ਕਿ ਸਾਨੂੰ ਇੰਤਜ਼ਾਰ ਆ ਕਿਸੇ ਚੀਜ਼ ਦਾ, ਅਸੀਂ ਉਹ ਇੰਤਜ਼ਾਰ ਕਰ ਰਹੇ ਹਾਂ ਕਦੋਂ ਉਹ ਸਮਾਂ ਆਵੇ ਅਤੇ ਆਪਾਂ ਇਸ ਸਮੇਂ ਦੇ ਵਿੱਚ ਉਹ ਮਾਲਕ ਨੂੰ ਯਾਦ ਕਰੀਏ। ਅਤੇ ਉਹ ਸਮਾਂ ਕਈ ਵਾਰ ਸਾਡੀ ਵਜ੍ਹਾ ਦੇ ਨਾਲ ਵੀ ਤੁਹਾਡੇ ਹੱਥੋਂ ਵੀ ਖੁੰਝ ਜਾਂਦਾ ਹੈ ਜੀ। ਇੱਥੇ ਮਾਫੀ ਚਾਹੁੰਦੇ, ਕਿਉਂਕਿ ਇੱਕ ਇੰਤਜ਼ਾਰ ਰਹਿੰਦਾ ਹੈ ਕਿ ਮਾਲਕ ਦਾ ਨਾਮ ਸਿਮਰਿਆ ਜਾਵੇ ਅਤੇ ਫਿਰ ਜੇਕਰ ਉਹ ਜਿਸ ਚੀਜ਼ ਦਾ ਅਸੀਂ ਇੰਤਜ਼ਾਰ ਕਰਦੇ ਉਹ ਚੀਜ਼ ਨਾ ਦਿਸੇ ਤਾਂ ਉਹ ਇੱਕ ਤਰ੍ਹਾਂ ਦਾ ਦਿਨ ਬੇਕਾਰ ਹੀ ਚੱਲ ਜਾਂਦਾ, ਖਾਲੀ ਚੱਲ ਜਾਂਦਾ। ਸੋ ਇੱਥੇ ਇਹ ਕਵਾਂਗੇ ਕਿ ਜਿਸ ਦਿਨ ਵੀਡੀਓ ਨਹੀਂ ਆਉਂਦੀ, ਸੋ ਕਾਫੀ ਰੂਹਾਂ ਹੈ ਜਿਹੜੀਆਂ ਕਿ ਹਰ ਰੋਜ਼ ਹੀ ਵੀਡੀਓ ਸੁਣਦੀਆਂ ਅਤੇ ਕਮੈਂਟ ਵੀ ਕਰਦੀਆਂ ਜੀ। ਸੋ ਉਹਨਾਂ ਨੂੰ ਇੱਥੇ ਇਹੀ ਕਵਾਂਗੇ ਕਿ ਜਿਸ ਦਿਨ ਵੀਡੀਓ ਸਾਡੇ ਤੋਂ ਨਹੀਂ ਬਣਾ ਹੁੰਦੀ, ਨਹੀਂ ਅਪਲੋਡ ਅਸੀਂ ਕਰਦੇ, ਤਾਂ ਉਸ ਦਿਨ ਤੁਸੀਂ ਕੋਈ ਵੀ ਪੰਜ ਮਿੰਟ ਦਾ ਹੀ ਚਾਹੇ ਸ਼ਬਦ ਲਾ ਲਿਆ ਕਰੋ, ਸ਼ਬਦ ਸੁਣ ਲਿਆ ਕਰੋ, ਅੱਖਾਂ ਬੰਦ ਕਰਕੇ ਆਪਣੇ ਮਾਲਕ ਨੂੰ ਯਾਦ ਜ਼ਰੂਰ ਕਰਿਆ ਕਰੋ ਜੀ। ਹਾਜ਼ਰੀ ਜ਼ਰੂਰ ਲਗਾਉਣੀ ਚਾਹੀਦੀ ਆ। ਇਹ ਲਗਾਈਆਂ ਹਾਜ਼ਰੀਆਂ ਹੀ ਤੁਹਾਡੀਆਂ ਤੁਹਾਡੇ ਮੁਸ਼ਕਲ ਸਮੇਂ ਵਿੱਚ ਕੰਮ ਆਉਣਗੀਆਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਵੀ ਮੇਜਰ ਨਾਮ ਤੋਂ ਇੱਕ ਕਮੈਂਟ ਹੈ ਜੀ, ਇਹਨਾਂ ਨੇ ਵੀ ਲਿਖਿਆ ਹੈ ਕਿ
ਵੀਡੀਓ ਨਹੀਂ ਆਈ ਤੇ ਮਨ ਉਦਾਸ ਰਹਿੰਦਾ ਹੈ। ਸੋ ਕਹਿੰਦੇ ਕਿ ਬੜਾ ਹੀ ਇੰਤਜ਼ਾਰ ਕੀਤਾ, ਸ਼ੁਕਰ ਹੈ ਅੱਜ ਵੀਡੀਓ ਆਈ, ਤੁਹਾਡੀ ਆਵਾਜ਼ ਸੁਣਨ ਨੂੰ ਮਿਲੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੰਤਜ਼ਾਰ ਕਰ ਰਹੇ ਹੋ। ਸੋ ਬਹੁਤ ਹੀ ਜ਼ਿਆਦਾ ਸਾਨੂੰ ਹੌਸਲਾ ਆਪ ਸਭ ਦੇ ਕਮੈਂਟ ਪੜ੍ਹ ਕੇ ਮਿਲਦਾ ਹੈ ਕਿ ਵਾਕਈ ਹੀ ਆਪ ਸਭ ਦੇ ਨਾਲ ਇੱਕ ਰਿਸ਼ਤਾ ਪਰਿਵਾਰ ਦੀ ਤਰ੍ਹਾਂ ਬਣ ਗਿਆ ਹੈ। ਸੋ ਇਹ ਮਾਲਕ ਦੇ ਬਣਾਏ ਰਿਸ਼ਤੇ ਨੇ ਜੋ ਅੱਜ ਜਿੰਨੀ ਵੀ ਸੰਗਤ ਚੈਨਲ ਦੇ ਨਾਲ ਜੁੜੀ ਹੋਈ ਆ, ਸੋ ਵੀਡੀਓ ਨੂੰ ਸੁਣਦੇ ਆ, ਪਸੰਦ ਕਰਦੇ ਆ। ਸੋ ਇਹ ਇੱਕ ਸਾਡੇ ਮੁਰਸ਼ਿਦ ਨੇ, ਕਹਿ ਲਓ ਕਿ ਪੀਰਾਂ ਨੇ ਰਿਸ਼ਤਾ ਆਪ ਸਭ ਦੇ ਨਾਲ ਬਣਾ ਦਿੱਤਾ, ਵਰਨਾ ਇੰਨੀ ਦੁਨੀਆ 'ਚੋਂ ਕੌਣ ਕਿਹਨੂੰ ਜਾਣਦਾ ਹੈ। ਜਿਨ੍ਹਾਂ ਜਿਨ੍ਹਾਂ ਦੇ ਨਾਲ ਕੋਈ ਪਿਛਲਾ ਸੰਬੰਧ ਹੈ, ਮਾਲਕ ਨੇ ਉਹ ਰੂਹਾਂ ਸਭ ਇਸ ਚੈਨਲ ਰਾਹੀਂ ਟਕਰਾ ਦਿੱਤੀਆਂ। ਸੋ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਜੀ ਇੱਥੇ। ਸੋ ਕਹਿੰਦੇ ਕਿ ਜੇਕਰ ਅਸੀਂ ਰਿਸ਼ਤਿਆਂ ਦੇ ਮਗਰ ਜਾਵਾਂਗੇ ਤਾਂ ਪਰਮਾਤਮਾ ਨਹੀਂ ਮਿਲਦਾ, ਜੇਕਰ ਅਸੀਂ ਪਰਮਾਤਮਾ ਮਗਰ ਜਾਵਾਂਗੇ, ਰਿਸ਼ਤਿਆਂ ਦੀ ਪਰਵਾਹ ਨਹੀਂ ਕਰਾਂਗੇ, ਕਿਉਂਕਿ ਜਿੱਥੇ ਸੱਚ ਬੋਲਣ ਦੀ ਜ਼ਰੂਰਤ ਹੁੰਦੀ ਹੈ, ਕਈ ਵਾਰ ਰਿਸ਼ਤਿਆਂ ਤੋਂ ਡਰ ਕੇ ਇਨਸਾਨ ਪਿਛਾਂਹ ਹਟ ਜਾਂਦਾ ਹੈ ਅਤੇ ਕਈ ਗਲਤੀਆਂ ਕਰ ਬਹਿੰਦਾ ਆ। ਪਰ ਜੇਕਰ ਉੱਥੇ ਸੋਝੀ ਦੇ ਨਾਲ ਚੰਗੇ ਪਾਸੇ ਚੱਲ ਲਿਆ ਜਾਵੇ, ਇਹ ਸੋਚ ਕੇ ਕਿ ਕਿਤੇ ਕੁਛ ਨਹੀਂ ਹੋਣ ਲੱਗਾ, ਕਿਉਂਕਿ ਇੱਕ ਦਿਨ ਦੁਨੀਆ ਤੋਂ ਜਾਣਾ ਹੀ ਜਾਣਾ ਹੈ। ਇੱਥੇ ਚੰਗੇ ਬਣਾਂਗੇ ਤਾਂ ਵੀ ਮਾੜਾ ਕਿਹਾ ਜਾਵੇਗਾ, ਮਾੜੇ ਬਣਾਂਗੇ ਫਿਰ ਤਾਂ ਕਹਿਣਾ ਹੀ ਹੈ। ਸੋ ਇਸ ਕਰਕੇ ਜੋ ਮਨ ਨੂੰ ਚੰਗਾ ਲੱਗਦਾ ਹੈ, ਜੋ ਪਰਮਾਤਮਾ ਤੁਹਾਨੂੰ ਕਹਿ ਰਿਹਾ ਕਿ ਚੰਗਾ ਕਰਮ ਕਰੋ, ਝੂਠ ਨਹੀਂ ਬੋਲਣਾ ਅਤੇ ਹਰ ਇੱਕ ਦੀ ਹੈਲਪ ਕਰਨੀ, ਚੰਗੇ ਪਾਸੇ ਸਾਥ ਦੇਣਾ, ਕੋਈ ਆਪਣਾ ਨਹੀਂ ਦੇਖਣਾ, ਕੋਈ ਬੇਗਾਨਾ ਨਹੀਂ ਦੇਖਣਾ। ਜੇ ਕੋਈ ਬੇਗਾਨਾ ਸਹੀ ਹੈ ਤਾਂ ਉਹਦਾ ਸਾਥ ਦਿਓ, ਜੇਕਰ ਆਪਣਾ ਸਹੀ ਆ ਤਾਂ ਉਹਦਾ ਸਾਥ ਦਿਓ, ਤਾਂ ਫਿਰ ਦੇਖੋ ਮਾਲਕ ਫਿਰ ਰਿਸ਼ਤੇ ਬਣਾਉਂਦਾ ਹੈ। ਜੇਕਰ ਅੱਜ ਤੁਸੀਂ ਪਰਮਾਤਮਾ ਦੀ ਸੁਣੋਗੇ, ਸਿਰਫ ਪਰਮਾਤਮਾ ਨੂੰ ਹੀ ਆਪਣੀ ਜ਼ਿੰਦਗੀ 'ਚ ਵਸਾਓਗੇ ਕਿ ਮੇਰੇ ਲਈ ਸਿਰਫ ਇੱਕ ਉਹੀ ਸਭ ਕੁਛ ਆ, ਤਾਂ ਫਿਰ ਪਰਮਾਤਮਾ ਐਸੇ ਰਿਸ਼ਤੇ ਬਣਾਉਂਦਾ ਹੈ, ਉਹ ਆਪ ਸਭ ਦੇਖ ਹੀ ਰਹੇ ਹੋ।
ਕਿ ਜੇਕਰ ਇੱਥੇ ਤੱਕ ਪਹੁੰਚੇ ਆ, ਕੁਛ ਕਦਮ ਜ਼ਿੰਦਗੀ ਵਿੱਚ ਉਠਾਏ ਸੀ ਅਤੇ ਅੱਜ ਆਪ ਸਭ ਦੇ ਨਾਲ ਉਹ ਪਰਮਾਤਮਾ ਨੇ ਇੱਕ ਗੂੜ੍ਹਾ ਰਿਸ਼ਤਾ ਬਣਾ ਦਿੱਤਾ, ਅਤੇ ਉਹ ਵੀ ਬਣਾਇਆ ਕਿਵੇਂ ਹੈ? ਪਰਮਾਤਮਾ ਦੀ ਮਹਿਮਾ ਥਰੂ। ਸੋ ਪਰਮਾਤਮਾ ਦੀ ਮਹਿਮਾ ਕਰਨੀ ਸ਼ੁਰੂ ਕੀਤੀ, ਇੱਕ ਕੋਸ਼ਿਸ਼ ਕੀਤੀ। ਸੋ ਪਹਿਲੋਂ ਪਹਿਲ ਦੋ ਮਿੰਟ ਦੀ ਵੀਡੀਓ ਬਣਾਉਣੀ ਵੀ ਬਹੁਤ ਔਖੀ ਲੱਗਦੀ ਸੀ, ਕਿਉਂਕਿ ਜਦੋਂ ਕਿਤੇ ਇਹੋ ਜਿਹੀ ਮਹਿਮਾ ਕੀਤੀ ਨਾ ਹੋਵੇ, ਕੋਈ ਗੱਲ ਕੀਤੀ ਨਾ ਹੋਵੇ, ਤਾਂ ਫਿਰ ਉਹ ਗੱਲ ਕਰਨ ਲੱਗੇ ਚਾਹੇ ਜਿੰਨਾ ਮਰਜ਼ੀ ਗਿਆਨ ਕਿਉਂ ਨਾ ਇਨਸਾਨ ਕੋਲ ਹੋਵੇ, ਉਹ ਗੱਲ ਕਰਨ ਲੱਗੇ ਥੋੜ੍ਹਾ ਹਿਚਕਚਾਉਂਦਾ ਹੈ, ਡਰਦਾ ਹੈ, ਪਰ ਉਹ ਮਾਲਕ ਹਿੰਮਤ ਦੇਣੀ ਸ਼ੁਰੂ ਕਰ ਦਿੰਦਾ। ਇੱਕ ਕਹਿੰਦੇ ਕਿ ਕਦਮ ਪੁੱਟਣ ਦੀ ਜ਼ਰੂਰਤ ਆ, ਕੋਸ਼ਿਸ਼ ਕਰਨੀ ਚਾਹੀਦੀ ਆ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਸੋ ਕੋਸ਼ਿਸ਼ ਕੀਤੀ ਸੀ ਅਤੇ ਇਹ ਨਹੀਂ ਪਤਾ ਸੀ ਕਿ ਇੱਥੇ ਤੱਕ ਗੱਲ ਪਹੁੰਚਣੀ ਆ, ਕਿ ਇੰਨਾ ਜ਼ਿਆਦਾ ਰੂਹਾਂ ਦਾ ਪਿਆਰ ਮਿਲਣਾ ਹੈ ਅਤੇ ਇੰਨਾ ਗਿਆਨ। ਉਹ ਮਾਲਕ ਕਹਿੰਦੇ ਕਿ ਗਿਆਨ ਕਦੇ ਖਤਮ ਨਹੀਂ ਹੁੰਦਾ, ਜਿੰਨਾ ਵੰਡੋਗੇ ਉਨਾ ਹੀ ਵੱਧਦਾ ਜਾਂਦਾ ਹੈ। ਸੋ ਜਿੰਨੀ ਕੋਸ਼ਿਸ਼ ਕੀਤੀ ਹੌਲੀ ਹੌਲੀ ਗੱਲ ਕਰਨ ਦੀ, ਉਨਾ ਹੀ ਉਹ ਪਰਮਾਤਮਾ ਨਾਲ ਵੀ ਜੁੜਦੇ ਗਏ ਅਤੇ ਆਪ ਸਭ ਵੀ ਪਰਮਾਤਮਾ ਨਾਲ ਜੁੜ ਰਹੇ ਹੋ ਅੱਜ। ਸੋ ਇਹ ਹੈ ਮਾਲਕ ਦੇ ਬਣਾਏ ਹੋਏ ਰਿਸ਼ਤੇ, ਕਿਉਂਕਿ ਜਦੋਂ ਅਸੀਂ ਰਿਸ਼ਤਿਆਂ ਦੀ ਪਰਵਾਹ ਕਰਨੋਂ ਹਟ ਜਾਂਦੇ ਹਾਂ, ਸੱਚ ਦੇ ਸਾਥ ਦੇਣਾ ਸ਼ੁਰੂ ਕਰਦੇ ਹਾਂ, ਸੱਚਾਈ 'ਤੇ ਤੁਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਫਿਰ ਪਰਮਾਤਮਾ
ਕੁਝ ਆਪਣੇ ਢੰਗ ਨਾਲ ਰਿਸ਼ਤੇ ਬਣਾਉਂਦਾ ਹੈ। ਸੋ ਜ਼ਰੂਰੀ ਨਹੀਂ ਹੁੰਦਾ ਕਿ ਖੂਨ ਦੇ ਰਿਸ਼ਤੇ ਹੀ ਕੰਮ ਆਉਂਦੇ ਨੇ, ਜ਼ਰੂਰੀ ਨਹੀਂ ਹੈ।
ਸੋ ਇਹ
ਸੋ ਰਿਸ਼ਤਾ ਜਦੋਂ ਦਿਲੋਂ ਨਿਭਾਇਆ ਜਾਵੇ, ਸੱਚਾਈ ਦੇ ਰਸਤੇ 'ਤੇ ਤੁਰ ਕੇ ਉਹ ਰਿਸ਼ਤੇ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀਏ ਅਤੇ ਅਗਲਾ ਵੀ ਮੂਹਰਿਓਂ ਉਨੀ ਇੱਜ਼ਤ ਦੇਵੇ, ਅਤੇ ਉਹ ਖੂਨ ਦੇ ਰਿਸ਼ਤਿਆਂ ਤੋਂ ਵੀ ਵੱਧ ਕੇ ਰਿਸ਼ਤੇ ਬਣਦੇ ਨੇ, ਕਿਉਂਕਿ ਮਾਲਕ ਹਰ ਇੱਕ ਦੇ ਅੰਦਰ ਵੱਸਦਾ ਹੈ। ਸੋ ਜਿਹੜੀ ਰੂਹ ਰੱਬ ਨੂੰ ਸਿੱਧੀ ਹੁੰਦੀ ਆ ਅਤੇ ਉਹਨਾਂ ਰੂਹਾਂ ਦੇ ਨਾਲ ਫਿਰ ਪਰਮਾਤਮਾ ਮਿਲਾ ਦਿੰਦਾ ਹੈ ਜੀ। ਸੋ ਇਸੇ ਤਰ੍ਹਾਂ ਆਪ ਸਭ ਦੇ ਨਾਲ ਉਹ ਮਾਲਕ ਨੇ ਇੱਕ ਬਹੁਤ ਹੀ ਗੂੜਾ ਰਿਸ਼ਤਾ ਬਣਾਤਾ, ਜੋ ਕਿ ਲੱਗਦਾ ਹੈ ਕਿ ਕਦੇ ਵੀ ਨਹੀਂ ਟੁੱਟਣਾ, ਇਹ ਹੋਰ ਵੀ ਅੱਗੇ ਜਾਏਗਾ, ਕਿਉਂਕਿ ਕੋਈ ਸਮਾਂ ਮਾਲਕ ਜ਼ਰੂਰ ਇਹੋ ਜਿਹਾ ਲਿਆਵੇਗਾ ਜਦੋਂ ਆਪਾਂ ਤੁਹਾਡੇ ਵੀ ਦਰਸ਼ਨ ਕਰ ਪਾਵਾਂਗੇ। ਸੋ ਸੰਗਤ ਦੇ ਦਰਸ਼ਨਾਂ ਦੇ ਵਿੱਚ ਹੀ ਕਹਿੰਦੇ ਕਿ ਰੱਬ ਹੁੰਦਾ ਹੈ। ਸੋ ਕੋਸ਼ਿਸ਼ ਹੈ ਕਿ ਉਹ ਮਾਲਕ ਛੇਤੀ ਤੋਂ ਛੇਤੀ ਕੋਈ ਇਹੋ ਜਿਹਾ ਸਮਾਂ ਲਿਆਵੇ, ਸਭ ਦੇ ਦਰਸ਼ਨ ਕਰੀਏ।
ਤੇ ਆਪ ਸਭ
ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਗੱਲ ਕਰਨ ਨੂੰ ਤਾਂ ਬਹੁਤ ਲੰਬੀ ਹੋ ਜਾਂਦੀ ਹੈ ਜੀ। ਸੋ ਅੱਜ ਦਾ ਮੇਨ ਵਿਸ਼ਾ ਹੈ ਕਿ ਗਿਆਰ੍ਹਵੀਂ ਸ਼ਰੀਫ ਇਸ ਸਾਲ ਦੇ ਇਸ ਮਹੀਨੇ ਦੇ ਵਿੱਚ ਜੋ ਆ ਰਹੀ ਆ, ਬਹੁਤ ਹੀ ਖਾਸ ਆ ਜੀ। ਸਾਰੇ ਜਣੇ ਖੁਸ਼ੀਆਂ ਦੇ ਨਾਲ ਵਿਸ਼ਵਾਸ ਰੱਖ ਕੇ ਗਿਆਰ੍ਹਵੀਂ ਸ਼ਰੀਫ ਦਾ ਕਰਮ ਜ਼ਰੂਰ ਦਵਾਇਓ, ਕਿਉਂਕਿ ਗਿਆਰ੍ਹਵੀਂ ਦਿੱਤੀ ਕਦੇ ਵਿਅਰਥ ਹੀ ਨਹੀਂ ਜਾਂਦੀ। ਗਿਆਰ੍ਹਵੀਂ ਜਦੋਂ ਵੀ ਅਸੀਂ ਵਿਸ਼ਵਾਸ ਰੱਖ ਕੇ ਮਨਾਉਂਦੇ ਹਾਂ ਤੇ ਹਰ ਇੱਕ ਅੜਿਆ ਹੋਇਆ ਕੰਮ ਉਹ ਮਾਲਕ ਬਣਾ ਦਿੰਦਾ ਹੈ। ਸ਼ਰਧਾ ਹੋਣੀ ਚਾਹੀਦੀ, ਵਿਸ਼ਵਾਸ ਹੋਣਾ ਚਾਹੀਦਾ। ਕਰਮ ਕੋਈ ਵੀ ਕਰਨ ਲੱਗਦੇ ਹੋ ਤਾਂ ਵਿਸ਼ਵਾਸ ਪਹਿਲਾਂ ਮਨ ਵਿੱਚ ਹੋਣਾ ਚਾਹੀਦਾ, ਇਹ ਨਹੀਂ ਕਿ ਕਰਮ ਕਰ ਦਿੱਤਾ ਅਤੇ ਬਾਅਦ ਵਿੱਚ ਟਾਵਾਂ ਟੋਲ ਹੋ ਗਏ। ਸੋ ਵਿਸ਼ਵਾਸ, ਇੱਕ ਗੱਲ ਮੂੰਹ ਚੋਂ ਕਹਿ ਤੀ ਤਾਂ ਕਹਿ ਤੀ, ਉੱਥੇ ਹੀ ਟਿਕ ਜਾਇਆ ਕਰੋ। ਜਦੋਂ ਤੁਸੀਂ ਇੱਕ ਗੱਲ 'ਤੇ ਟਿਕਣਾ ਸਿੱਖ ਲਿਆ ਤਾਂ ਮਾਲਕ ਦੀ ਕਿਰਪਾ ਨੂੰ ਅਸੀਂ ਹਾਸਲ ਕਰ ਲੈਂਦੇ ਹਾਂ। ਸੋ ਹੁਣ ਆਪਾਂ ਗਿਆਰ੍ਹਵੀਂ ਸ਼ਰੀਫ ਦੀ ਗੱਲ ਕਰੀਏ ਜੀ। ਇਸ ਵਾਰ ਗਿਆਰ੍ਹਵੀਂ ਸ਼ਰੀਫ ਦਸ ਤਰੀਕ ਨੂੰ ਵੀ ਤੁਸੀਂ ਮਨਾ ਸਕਦੇ ਹੋ, ਸੋ ਅਤੇ ਗਿਆਰ੍ਹਾਂ ਤਰੀਕ ਨੂੰ ਵੀ ਮਨਾ ਸਕਦੇ ਹੋ। ਸੋ ਗਿਆਰ੍ਹਾਂ ਤਰੀਕ ਨੂੰ ਵੱਧ ਤੋਂ ਵੱਧ ਮਨਾਈ ਜਾਣੀ ਹੈ ਗਿਆਰ੍ਹਵੀਂ ਸ਼ਰੀਫ ਜੀ। ਦਸ ਨੂੰ ਵੀ ਤੁਸੀਂ ਜੇਕਰ ਮਨਾਉਣੀ ਚਾਹੋ ਤਾਂ ਮਨਾ ਸਕਦੇ ਹੋ, ਕਿਉਂਕਿ ਦੋ ਤਿੰਨ ਦਿਨ ਹੁੰਦੇ ਨੇ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕਦੇ ਵੀ ਗਿਆਰ੍ਹਵੀਂ ਸ਼ਰੀਫ ਮਨਾ ਸਕਦੇ ਆ। ਇਹ ਨਹੀਂ ਹੈ ਕਿ ਅੱਜ ਦਸ ਤਰੀਕ ਸੀ, ਯਾਦ ਭੁੱਲ ਗਏ ਅਤੇ ਹੁਣ ਅਸੀਂ ਮਨਾ ਨਹੀਂ ਸਕਦੇ। ਅਤੇ ਬਾਕੀ ਇੱਥੇ ਇਹ ਵੀ ਕਹਾਂਗੇ ਕਿ ਜੇਕਰ ਗਿਆਰ੍ਹਵੀਂ ਸ਼ਰੀਫ ਦੇ ਦਿਨ ਲੰਘ ਜਾਂਦੇ ਨੇ, ਪਰ ਤੁਹਾਡੇ ਮਨ ਵਿੱਚ ਤੜਫ ਹੈ ਕਿ ਅਸੀਂ ਇਹ ਕਰਮ ਕਰਨਾ ਸੀ, ਰਹਿ ਗਏ, ਅਤੇ ਉੱਥੇ ਕਦੇ ਵੀ ਮਨ ਦੀ ਇਹ ਗੱਲ ਸੁਣ ਕੇ ਉਦਾਸ ਨਹੀਂ ਹੋਣਾ। ਸੋ ਸਗੋਂ ਇੱਥੇ ਇੱਕ ਕੋਸ਼ਿਸ਼ ਕਰਨੀ ਆ ਕਿ ਗਿਆਰ੍ਹਵੀਂ ਸ਼ਰੀਫ ਤੁਸੀਂ ਜਦੋਂ ਮਨ ਕਰੇ ਉਦੋਂ ਵੀ ਮਨਾ ਸਕਦੇ ਆ। ਅਤੇ ਪ੍ਰਸ਼ਾਦ ਹੀ ਹੈ, ਕੋਈ ਵੀ ਪ੍ਰਸ਼ਾਦ ਲੈ ਲਓ। ਸੋ ਸਰਕਾਰ ਗੌਸ ਪਾਕ ਜੀ ਦੇ ਅੱਗੇ ਭੋਗ ਲਗਾ ਕੇ ਸੋ ਅਰਦਾਸ ਬੇਨਤੀ ਕਰੋ, ਉਹਨਾਂ ਤਾਂ ਜਦੋਂ ਵੀ ਤੁਸੀਂ ਯਾਦ ਕਰੋਗੇ ਉਸੇ ਵਕਤ ਹਾਜ਼ਰ ਹੋ ਜਾਂਦੇ ਨੇ। ਸੋ ਇਹ ਤੁਹਾਡੀ ਸੋਚ ਹੈ, ਜਦੋਂ ਤੁਸੀਂ ਸੋਚ ਨੂੰ ਟਿਕਾ ਲਿਆ ਤੇ ਸਮਝ ਲਓ ਕਿ ਸਾਰਾ ਹੀ ਕੰਮ ਸੈੱਟ ਹੋ ਜਾਂਦਾ ਹੈ ਅਤੇ ਮਾਲਕ ਦੀ ਕਿਰਪਾ ਵੀ ਹੋ ਜਾਂਦੀ ਹੈ। ਸੋ ਕਦੇ ਵੀ ਕਹਿੰਦੇ ਕਿ ਬੱਦੋਗਿਰੀ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਕਿ ਤੁਸੀਂ ਆਪਣੇ ਆਪ ਨੂੰ ਬੰਨ੍ਹ ਲਿਆ ਕਿ ਹਾਂ ਦਿਨਾਂ ਦੇ ਵਿੱਚ ਹੀ ਅਸੀਂ ਇਹ ਕਰਮ ਕਰ ਸਕਦੇ ਸੀ, ਹੁਣ ਨਹੀਂ ਕਰ ਸਕਦੇ।
ਪਰ ਕਰਨਾ ਚਾਹੁੰਦੇ ਹਾਂ। ਸੋ ਜਦੋਂ ਮਨ ਚੰਗੇ ਕਰਮ ਨੂੰ ਕਰੇ,
ਤੇ ਉਹ ਕਰਮ ਉਸੇ ਵਕਤ ਕਰ ਲਓ ਤੇ ਉਹ ਮਾਲਕ ਹਮੇਸ਼ਾ ਹੀ ਜਾਣੀ ਜਾਣ ਹੈ, ਉਹ ਹਰ ਵਕਤ ਹਰ ਪਲ ਸਾਨੂੰ ਦੇਖ ਰਿਹਾ ਹੈ, ਸੁਣ ਰਿਹਾ ਹੈ ਅਸੀਂ ਕਦ ਕਿੱਥੇ ਕੀ ਕਰ ਰਹੇ ਹਾਂ ਤੇ ਕਿੰਨਾ ਮਾਲਕ ਨੂੰ ਯਾਦ ਕਰ ਰਹੇ ਹਾਂ।
ਜਿਵੇਂ ਹੁਣ ਆਪਾਂ ਰੋਟੀ ਖਾਂਦੇ ਹਾਂ ਸਵੇਰੇ, ਦੁਪਹਿਰੇ, ਸ਼ਾਮ, ਸੋ ਉਸ ਤੋਂ ਇਲਾਵਾ ਵੀ ਕੁਛ ਖਾਣ ਨੂੰ ਮਨ ਕਰਦਾ ਤੇ ਅਸੀਂ ਉਹ ਖਾਣਾ ਖਾਂਦੇ ਹਾਂ। ਇਸੇ ਤਰ੍ਹਾਂ ਪਰਮਾਤਮਾ ਨੂੰ ਜੇਕਰ ਇਹਨਾਂ ਦਿਨਾਂ ਤੋਂ ਦੁਬਾਰਾ ਵੀ ਤੁਸੀਂ ਖੁਸ਼ ਕਰਨਾ ਚਾਹੁੰਦੇ ਆ ਕਿ ਇਹ ਸਮਾਂ ਨਹੀਂ ਮਿਲਿਆ, ਹੁਣ ਅਸੀਂ ਅੱਜ ਸਮਾਂ ਹੈ, ਇਹ ਕਰਮ ਕਰਨਾ ਚਾਹੀਦਾ ਜਾਂ ਨਹੀਂ, ਨਹੀਂ ਤਾਂ ਲਿਆਉਣੀ ਨਹੀਂ ਮਨ ਵਿੱਚ, ਬਸ ਉੱਥੇ ਉਹ ਕਰਮ ਕਰ ਦਿਓ, ਕਿਉਂਕਿ ਮਾਲਕ ਹੀ ਅੰਦਰ ਬੈਠਾ ਹੈ, ਉਹ ਯਾਦ ਆਪਣੀ ਤੁਹਾਨੂੰ ਦਿਲਵਾ ਰਿਹਾ ਹੈ। ਤੇ ਹੁਣ ਤੁਸੀਂ ਇੱਥੇ ਕੋਸ਼ਿਸ਼ ਕਰਨੀ ਆ ਕਿ ਮਨ ਨੇ ਕਹਿਤਾ, ਸਮਝ ਲਓ ਕਿ ਸਾਡੇ ਪੀਰਾਂ ਨੇ ਸਾਨੂੰ ਯਾਦ ਕਰ ਲਿਆ, ਸਾਨੂੰ ਇਹ ਹੁਕਮ ਲਾਤਾ ਤੇ ਹੁਣ ਅਸੀਂ ਇਹ ਕਰਮ ਕਰਨਾ ਹੀ ਕਰਨਾ। ਸੋ ਇਸ ਤਰ੍ਹਾਂ ਨਾਲ ਵੀ ਕਰਮ ਕਰੋਗੇ ਤਾਂ ਤੁਹਾਨੂੰ ਇਹਦੇ ਵਿੱਚ ਹੀ ਸਭ ਕੁਝ ਮਿਲ ਸਕਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰੀਏ ਜੀ। ਜੈ ਪੀਰਾਂ ਦੀ।